ਮੌਸਮ ਵਗੈਰਾ ਐਨ ਵਿਗੜਿਆ ਹੋਇਆ ਕੰਮ, ਮੀਂਹ ਪੈਂਦਾ ਪਿਆ ਵਾ, ਉੱਥੇ ਵੀ ਮੀਂਹ ਪੈਂਦਾ ਹੋਊਗਾ। ਤੇ ਦੇਖਦੇ ਆਂ ਕੀ ਹਿਸਾਬ ਕਿਤਾਬ ਬਣਦਾ ਵਾ। ਤੇ ਆਪਾਂ ਓਪੀ ਭਾਈ ਹੁਣਾਂ ਨਾਲ ਚੱਲੇ ਸੀਗੇ। ਰੇਂਜ ਤੇ ਮਜ਼ਾ ਹੋਊਗਾ ਨਾ ਬਾਈ? ਹੈਂ? ਇੱਥੇ ਐਕਸੀਡੈਂਟ ਹੋਇਆ, ਸੱਤ ਬੰਦੇ ਮਰ ਗਏ ਬਾਈ।
ਇੱਥੇ ਜੋ ਗੱਡੀਆਂ ਨਹੀਂ ਵੱਜੀਆਂ ਸੀ ਇੱਥੇ।
ਚੈੱਕ ਕਰੋ ਭਰਾਵਾ, ਆਹ ਡਿਵਾਈਡਰ ਵਗੈਰਾ ਪੱਟਿਆ। ਮੈਨੂੰ ਤਾਂ ਪਤਾ ਹੀ ਨਹੀਂ ਬਈ ਸੱਤ ਬੰਦੇ ਮਰ ਗਏ।
ਸੱਤ ਗੱਡੀਆਂ ਦਾ ਐਕਸੀਡੈਂਟ ਹੋਇਆ।
ਮਤਲਬ ਪਿੱਛੇ ਟਰੱਕ ਵਾਲਾ ਆ ਗਿਆ।
ਹਾਂ, ਦੋਧੀ ਸੀਗਾ, ਉਹ ਕਹਿੰਦੇ ਬ੍ਰੇਕ ਫੇਲ ਹੋ ਗਈ।
ਅੱਛਾ।
ਹਾਂ, ਆਹ ਪਰਸੋਂ ਚੌਥ ਹੀ ਹੋਇਆ ਹਲੇ।
ਬੰਦਿਆਂ ਦਾ ਬਚਾਅ ਹੋ ਗਿਆ?
ਬੰਦਿਆਂ ਦਾ ਬਚਾਅ ਹੋਇਆ।
ਗੱਡੀਆਂ ਸੱਤ ਟੁੱਟੀਆਂ।
ਸਾਰੀਆਂ ਟੋਟਲੀ।
ਮਤਲਬ ਇੱਥੇ ਖੜੀਆਂ ਹੋਣੀਆਂ ਵਾ।
ਹਾਂ, ਲਾਈਟਾਂ ਖੜੀਆਂ ਪਈਆਂ, ਉਹ ਨਹੀਂ ਖੜੀ ਇੱਕ ਉਹ ਦੇ।
ਉਹ ਅੱਛਾ, ਉਹ ਤੇ ਗੱਡੀ ਦਾ ਕੀ ਬਣਾਇਆ ਹੋਇਆ ਬਾਬੇ? XUV ਆ।
ਗੱਡੀ ਸੀ ਨਾ ਭਾਈ, ਉਹ ਮੌਕੇ ਤੇ ਮਰ ਗਿਆ ਸੀ ਬੰਦਾ।
ਅੱਛਾ, ਮਰਿਆ ਵੀ, ਬੰਦੇ ਵੀ ਮਰੇ ਬਾਈ?
ਇੱਕ ਬੰਦਾ ਮਰਿਆ।
ਭਰਾਵਾ, ਰੋਡ ਤੇ ਯਾਰ ਰੱਬ ਰਾਖਾ ਹੀ ਆ।
ਗੱਡੀ ਦੇ।
ਖੜੀਆਂ ਹੋ ਵਿਚਾਰੇ, ਉਹਨਾਂ ਨੂੰ ਕੀ ਪਤਾ ਖੜੇ ਆ, ਦੱਸ।
ਇੱਕ ਆਟੋ ਵਾਲਾ ਚੱਕ ਕੇ ਉਧਰ ਚੱਲ ਗਿਆ। ਉਹ ਕਹਿੰਦਾ ਹੈ ਗੱਲ ਕਰਨ ਵਾਲੀ।
ਅਸੀਂ ਭੋਗਪੁਰ ਪਹੁੰਚ ਗਏ ਆ। ਕੱਪੜਾ ਕੁੱਪੜੇ ਹੈ ਨਹੀਂ ਗੇ, ਮੈਂ ਵੀ ਇਦਾਂ ਹੀ ਆ ਗਿਆ ਵਾਂ ਕਿਉਂਕਿ ਮੀਂਹ ਪੈਂਦਾ ਸੀ, ਕੱਪੜੇ ਧੋਣ ਵਾਲੇ ਸੀਗੇ, ਤਾਂ ਕਰਕੇ ਸ਼ਰਟ ਲੈ ਲਈ। ਮੈਂ ਕਿਹਾ ਵਧੀਆ ਜਿਹੀ ਨਹੀਂ ਲੱਗਦੀ ਪਈ, ਮਤਲਬ ਕੰਫਰਟੇਬਲ ਫੀਲ ਨਹੀਂ ਹੁੰਦਾ ਪਿਆ। ਭਾਈ ਨੂੰ ਵੀ, ਭਾਈ ਤੁਸੀਂ ਵੀ ਲੈ ਲਿਓ ਯਾਰ ਕੋਈ ਚੀਜ਼। ਦੇਖਦੇ ਆ ਕੀ ਹਿਸਾਬ ਕਿਤਾਬ, ਕਿੱਥੋਂ ਕਿੱਥੋਂ ਲੈਣੇ ਆ। ਅਚਾਨਕ ਹੀ, ਪਤਾ ਕੀ ਚੱਕਰ, ਅਚਾਨਕ ਹੀ ਬਣਿਆ ਪ੍ਰੋਗਰਾਮ ਸਾਡਾ ਜਾਣ ਦਾ। ਇੱਕ ਤਾਂ ਕੱਲ੍ਹ ਬਣਦਾ ਪਿਆ ਸੀਗਾ, ਕੱਲ੍ਹ ਵੀ ਕੈਂਸਲ ਹੋ ਗਿਆ। ਅੱਜ ਫੇਰ ਕਹਿੰਦੇ ਚਲੇ ਹੀ ਜਾਣਾ, ਦੇਖੀ ਜਾਊ। ਤੇ ਆਹ ਗੱਡੀ ਚੈੱਕ ਕਰੋ, ਘੈਂਟ ਲੱਗਦੇ ਪਏ ਅਲੋਏ ਨਾ। ਤੇ ਬਾਈ ਆਹ ਵਾਲੀ ਦੁਕਾਨ ਤੋਂ ਲੈਣੇ ਆ ਕੱਪੜੇ। ਵੈਰਾਈਟੀ ਤਾਂ ਸੁੱਖ ਨਾਲ ਕਾਫੀ ਆ, ਦੇਖਦੇ ਆ ਕੀ ਮਤਲਬ ਕਿੱਦਾਂ ਦੀ ਚੀਜ਼ ਆ। ਲਓ ਵੀ ਬਾਈ, ਡਨ ਹੋ ਗਏ ਆ ਕੱਪੜੇ। ਮੈਂ ਇੱਕ ਨੇਵੀ ਬਲੂ ਆਹ ਲਈ ਆ ਤੇ ਇੱਕ ਆਹ ਪਜਾਮਾ ਲਿਆ ਕਾਰਗੋ। ਕਿੱਦਾਂ ਲੱਗਦਾ? ਵਧੀਆ ਲੱਗਦਾ। ਤੇ ਭਾਈ ਹੁਣਾਂ ਨੇ ਆਹ ਲਏ ਸ਼ਰਟ, ਟੀ-ਸ਼ਰਟ ਵੀ ਲੱਗਦੀ, ਸ਼ਰਟ ਵੀ ਕਹਿ ਸਕਦੇ, ਸੋਹਣੀ ਲੱਗਦੀ ਬਾਈ। ਲਓ ਵੀ ਬਾਈ, ਸ਼ਾਪਿੰਗ ਡਨ ਹੋ ਗਈ ਆ। ਓਕੇ ਬਾਈ, ਓਕੇ ਜੀ। ਹੋਰ ਇਹੀ ਚੱਕਰ ਆ, ਗੱਡੀਆਂ ਰੋਡ ਤੇ ਲੱਗਦੀਆਂ ਯਾਰ, ਜਿਹਦੇ ਕਰਕੇ ਜਾਮ ਲੱਗ ਜਾਂਦਾ। ਸ਼ਾਮ ਨੂੰ ਵੀ ਕਈ ਵਾਰੀ ਬਹੁਤ ਜਾਮ ਲੱਗਾ ਹੁੰਦਾ, ਥੋੜਾ ਨਹੀਂ, ਬਹੁਤ ਜ਼ਿਆਦਾ ਲੱਗਾ ਹੁੰਦਾ। ਘੰਟਾ ਘੰਟਾ, 2-2 ਘੰਟੇ ਲੱਗ ਜਾਂਦੇ ਕਈ ਵਾਰੀ ਗੱਡੀ ਕੱਢਣ ਨੂੰ। ਆਹ ਹੁਣ ਵੀ ਲੱਗਾ ਹੋਇਆ ਵਾ, ਸਿਰਫ ਗੱਡੀਆਂ ਦਾ ਕਰਕੇ। ਪਰ ਕਰ ਕੁਝ ਨਹੀਂ ਸਕਦੇ, ਬਾਜ਼ਾਰ ਹੈਗਾ ਵਾ। ਚੈੱਕ ਕਰੋ, ਪਹਿਲਾ ਟੋਲ ਆ ਗਿਆ ਵਾ ਟਾਂਡੇ ਵਾਲਾ। ਕੀ ਕਹਿੰਦੇ ਸੀ ਬਾਈ?
ਇਹ ਮੈਂ ਕਿਹਾ ਆਪਣੇ ਲਾਡੋਵਾਲੀ ਰੋਡ, ਪੀਰ ਕੇ ਨਗਰ ਜਿਹੜੀ ਵੱਡੀ ਰਾਮਲੀਲਾ ਨਹੀਂ ਲੱਗਦੀ?
ਹਾਂਜੀ।
ਉੱਥੇ ਮੇਘਨਾਥ ਦਾ ਰੋਲ ਕਰਦਾ ਆ।
ਅੱਛਾ ਭਾਈ।
ਕਰਨ, ਹਾਂ।
ਕਰੋ, ਕਰਕੇ ਦਿਖਾਓ ਤਾਂ ਭਾਈ।
ਨਹੀਂ, ਇੱਕ ਡਾਇਲੌਗ ਸੁਣਾ ਦੇ।
सर पे सर कट कट के गिरेंगे, लाशें होंगी लाश पे, रक्त की लहरें उठेगी। देखना अब आकाश में, खींच लाऊंगा दुश्मन को भूमि का सीना फाड़ के, दुश्मनों का रक्त पीऊंगा अब उनका कलेजा फाड़ के। आज कौन सा योद्धा जरा मेरे सामने आए और अपनी शक्ल दिखलाए।
ਸਹੀ ਹੈ ਭਾਈ, ਸਹੀ ਹੈ।
ਓਕੇ ਕਰਦਾ ਨਾ।
ਨਹੀਂ, ਵਧੀਆ ਭਾਈ, ਵਧੀਆ।
ਆ ਕੇ ਆਪਣੀ ਸ਼ਕਲ ਦਿਖਾਏ। ਆ ਜਾਓ ਬਈ ਯੋਧਾ ਜਿਹੜਾ ਟੱਕਰਨਾ ਚਾਹੁੰਦਾ। ਤੇ ਬਾਈ ਮੀਂਹ ਦਾ ਕਰਕੇ ਮੌਸਮ ਸਾਫ਼ ਹੋਇਆ ਪਿਆ ਵਾ, ਜਿਹਦੇ ਕਰਕੇ ਇੱਥੋਂ ਨਾ, ਇੱਥੋਂ ਪਹਾੜੀ ਏਰੀਆ ਦਿਖਦਾ ਪਿਆ ਸਾਰਾ। ਹਜੇ ਮੇਰੇ ਹਿਸਾਬ ਨਾਲ ਆਪਾਂ ਹੋਵਾਂਗੇ 50-60 ਕਿਲੋਮੀਟਰ ਦੂਰ, ਹਨਾ? ਹੁਣ ਇੱਧਰ ਉਹ ਕੈਮਰੇ 'ਚ ਨਹੀਂ ਦਿਖਣਾ। ਮੈਂ ਸੁਣਿਆ ਜਲੰਧਰ ਤੋਂ ਵੀ ਦਿਖਦਾ ਵਾ। ਜਲੰਧਰ ਤੋਂ ਮੈਂ ਦੇਖਿਆ ਹੋਇਆ ਜਦੋਂ ਲੋਕਡਾਊਨ ਲੱਗਾ ਸੀ ਨਾ, ਤੇ ਉਦੋਂ ਮੈਂ ਜਲੰਧਰ ਤੋਂ ਦੇਖਿਆ ਹੋਇਆ ਬਾਈ, ਪਹਾੜ ਦਿਖਦੇ ਉੱਥੋਂ।
ਪੋਲਿਊਸ਼ਨ ਹੈ ਨਹੀਂ ਸੀ ਨਾ ਉਦੋਂ।
ਹਾਂ ਬਈ, ਆਪਾਂ ਮੁਕੇਰੀਆਂ ਪਹੁੰਚ ਚੁੱਕੇ ਆ। ਤੁਹਾਨੂੰ ਇੱਕ ਜੁਗਾੜ ਦਿਖਾਉਣਾ ਮੈਂ। ਉਹ ਚੈੱਕ ਕਰੋ, ਮਰੂਤੀ ਤੇ ਬਾਊ ਨੇ ਲਾਇਆ ਹੋਇਆ। ਸਹੀ ਆ। ਇੱਥੇ ਰੁਕੇ ਆ ਭਾਈ, ਹੁਣ ਇੱਕ ਬੰਦੇ ਨੇ ਹੋਰ ਆਉਣਾ ਵਾ, ਉਹਨਾਂ ਦੀ ਵੇਟ ਕਰਨ ਲਈ ਰੁਕੇ ਆ। ਦੇਖਦੇ ਆ ਕੀ ਹਿਸਾਬ ਕਿਤਾਬ ਆ। ਕੀ ਆ ਅੰਕਲ ਜੀ ਤੁਹਾਡੇ ਕੋਲ?
ਮੇਰੇ ਕੋਲ ਟਿੱਕੀ ਛੋਲੇ ਆ।
ਹਾਂ, ਟਿੱਕੀ ਛੋਲੇ ਕਰਿਓ, ਇਹਦਾ ਕੀ ਆ, ਕਿੱਦਾਂ ਹੁੰਦਾ? ਭੁੱਖ ਤੇ ਲੱਗੀ ਹੋਈ ਆ ਸਾਰਿਆਂ ਨੂੰ। ਆਹ ਖਾ ਕੇ ਦੇ, ਆਹ ਖਾਂਦੇ ਆ ਥੋੜ੍ਹਾ ਜਿਹਾ। ਭੇਜਣ ਲੱਗੇ ਗੱਡੀ ਬਈ? ਕਿੱਥੇ ਭੇਜਣ ਲੱਗੇ? ਗੰਦੀ ਹੋਈ, ਆਹੋ, ਗੱਡੀ ਗੰਦੀ ਹੋਈ ਪਈ ਬਾਈ, ਧਵਾ ਹੀ ਲਈਏ ਰਸਤੇ 'ਚੋਂ। ਮੈਂ ਵੀ ਰਸਤੇ 'ਚ ਧਵਾ ਲੈਣਾ ਹਨਾ ਬਾਈ। ਭਾਈ ਹੁਣਾਂ ਨੂੰ ਲੱਗਦਾ ਸੀਗਾ ਟਾਈਮ, ਤਾਂ ਅਸੀਂ ਕਿਹਾ ਚੱਲ ਜੂਸ ਹੀ ਪੀ ਲਈਏ ਹਨਾ, ਸਿਹਤ ਹੀ ਬਣਾ ਲਈਏ। ਚਲੋ ਵੀ ਬਾਈ, ਜੂਸ ਹੁਣੀ ਆ ਚੁੱਕਿਆ, ਹੁਣ ਬਸ ਪੀ ਲਈਏ ਇਹਨੂੰ। ਅਸੀਂ ਡਲਹੌਜ਼ੀ ਜਾਂਦੇ ਪਏ ਸੀ, ਰਸਤੇ ਵਿੱਚ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੁਕੇਰੀਆਂ ਦੇ ਕੋਲ। ਆਹ ਚੈੱਕ ਕਰੋ, ਭਾਈ ਹੁਣਾਂ ਨੇ ਮਰੂਤੀ ਦੀ ਜੁਗਾੜ ਸੈੱਟ ਕੀਤਾ ਹੋਇਆ। ਅੱਛਾ, ਚੱਲਦੀ ਵੀ ਆ ਮੈਂ ਕਿਹਾ?
ਆਪ ਹੀ ਬੰਦ ਕਰਤੀ ਆ।
ਨਹੀਂ ਨਹੀਂ, ਇਦਾਂ ਚੱਲ ਜਾਂਦੀ ਹੈ ਕਿ ਇੱਥੇ ਖੜੀ ਪੱਕੀ? ਅੱਛਾ, ਵੈਸੇ ਚੱਲ ਸਕਦੀ ਜੇ ਇੰਜਣ ਵਧੀਆ ਠੀਕ ਹੋਵੇ ਹਨਾ, ਤੇ ਕਿੰਨਾ ਵਧੀਆ ਹੋਣਾ ਸੀ, ਮੰਨ ਲਓ ਕੋਈ ਕਿਤੇ ਵੀ ਟਾਇਰ ਟੂਰ ਪੈਂਚਰ ਹੁੰਦਾ। ਚਲੋ ਜੀ, ਸਰਵਿਸ, ਆਨਲਾਈਨ ਸਰਵਿਸ। ਕਹਿੰਦਾ ਸਹੁਰੇ ਦੀ ਲਾਲ ਮਰੂਤੀ ਨੇ ਚੱਕਾ ਜਾਮ ਕਰਾਤਾ। ਹੈਂ? ਚੱਲ ਅੰਕਲ, ਚੱਲਦੀ ਵੀ ਉਹ ਤਾਂ ਚੱਲਦੀ ਵੀ?
ਚੱਲਦੀ, ਚੱਲਦੀ ਸੀ, ਸਭ ਕੁਝ ਚੱਲਦਾ।
ਫੇਰ ਬੰਦ ਕਰਤੀ?
ਬੰਦ ਕਰਤੀ।
ਅੱਛਾ।
ਗਾਹਕ ਖਰਾਬ ਹੁੰਦਾ ਸੀਗਾ, ਇੱਥੋਂ ਚੱਲੇ ਜਾਏ ਬਾਹਰ ਕੰਮ ਕਰ।
ਹਾਂ ਹਾਂ।
ਉਹ ਫਿਰ ਇੱਥੋਂ ਵਾਲਾ ਗਾਹਕ।
ਚੱਲ।
ਇਹ ਮੁਕੇਰੀਆਂ ਰੋਡ ਪੈਂਦਾ ਨਾ?
ਮੁਕੇਰੀਆਂ ਰੋਡ ਤੇ ਆ ਬਾਈ, ਰੋਡ ਤੇ ਹੀ ਆ। ਭਾਈ ਹੁਣਾਂ ਨੇ ਸੈਟਅਪ ਲਾਇਆ ਹੋਇਆ ਆਪਣਾ। ਵੀ ਭਾਈ ਹੁਣੀ ਆ ਗਏ ਆ, ਹੁਣ ਬਸ ਰੇਂਜ ਰੋਵਰ ਰਹਿ ਗਈ ਆ। ਉਹ ਵੀਡੀਓ ਕਾਲ ਆਏ ਹੋਏ ਬੰਦੇ।
ਨਹੀਂ ਧੋਤੀ, ਲਿਆ ਤੂੰ।
ਗੱਡੀ ਧਵਾਉਣ ਨਹੀਂ ਗਈ ਹੋਈ ਆ। ਹੋਰ ਭਾਈ ਕੀ ਹਾਲ ਚਾਲ ਹੈ? ਠੀਕ ਹੈ ਜੀ। ਉਧਰੋਂ ਰੇਂਜ ਰੋਵਰ ਹੀ ਗਈ ਆ। ਹਾਂ, ਦੇਖੋ ਹੁਣ ਕਿੰਨੀ ਆਂਡਾ ਪੀਸ ਲੱਗ ਰਹੀ ਕਿ ਨਹੀਂ? ਸਾਫ਼ ਹੋਈ, ਸਾਫ਼ ਹੋਈ ਗੱਡੀ ਯਾਰ ਜੱਚਦੀ ਆ ਹਨਾ। ਤੇ ਹੁਣ ਬਈ ਸਾਰਾ ਕੰਪਲੀਟ ਹੋਇਆ ਵਾ। ਆਹ ਭਾਈ ਹੁਣੀ ਸਾਰੇ ਆ ਗਏ ਆ, ਇੰਜੋਏ ਕਰਦੇ ਹੋਏ ਜਾਵਾਂਗੇ। ਆਹ ਭਾਈ ਕੀ ਕਰਦੇ ਨੇ? ਤੇ ਠੀਕ ਆ ਹੁਣ, ਮਤਲਬ ਯਾਰ ਉੱਥੇ ਘੰਟਾ ਇੱਕ ਘੰਟਾ ਹੀ ਲੱਗ ਗਿਆ ਭਾਈ ਹਨਾ।
ਚੱਲ ਗੱਡੀ ਸਾਫ਼ ਹੋ ਗਈ।
ਹਾਂ, ਗੱਡੀ ਸਾਫ਼ ਹੋ ਗਈ, ਪਰ ਅੱਗੇ ਮੀਂਹ ਪੈਂਦਾ ਪਿਆ ਭਾਜੀ, ਉਹ ਦੇਖੋ ਬੱਦਲ।
ਚੱਲ ਮਿੱਟੀ ਤਾਂ ਨਹੀਂ ਹੋਊਗੀ।
ਓਏ ਹੋਏ ਭਾਈ, ਵੀਡੀਓ ਬਹੁਤ ਘੈਂਟ ਬਣਦੀ ਪਈ ਤੁਹਾਡੀ।
ਨਹੀਂ।
ਟੈਂ ਟੈਂ ਟੈਂ। ਭਾਈ ਇਦਾਂ ਲੱਗਦਾ ਜਿੱਦਾਂ ਬਾਹਰਲੇ ਦੇਸ਼ ਦੀ ਸੜਕ ਹੁੰਦੀ ਹੈ।
ਸਹੀ ਗੱਲ ਆ।
ਆਹ ਮਤਲਬ ਕੈਮਰੇ 'ਚ ਇਦਾਂ ਹੁੰਦਾ।
ਆਟੋ ਵਾਲੇ ਕੰਮ ਖਰਾਬ ਕਰ ਦਿੰਦੇ ਉਹਨੇ।
ਫਾਈਨਲੀ ਆਪਾਂ ਪਠਾਨਕੋਟ ਪਹੁੰਚ ਗਏ ਆਂ। ਅੱਜ ਤੋਂ ਅੱਗੇ ਪਠਾਨਕੋਟ, ਮਤਲਬ ਪਠਾਨਕੋਟ ਦਾ ਇੱਥੋਂ ਸ਼ੁਰੂ ਹੋ ਜਾਂਦਾ ਰਸਤਾ, ਪਠਾਨਕੋਟ ਸ਼ਹਿਰ ਦਾ ਕਹਿ ਲਓ, ਜਿੱਦਾਂ ਕਹਿ ਲਓ। ਆਹ ਹਿੱਲ ਵਗੈਰਾ ਜਾਂ ਉਦਾਂ ਮਤਲਬ ਮਾੜੀ ਮੋਟੀ ਆਈਟਮਾਂ ਸ਼ੈਆਂ ਲੈਣ ਲਈ ਰੁਕੇ ਸੀਗੇ। ਇੱਥੇ ਗੱਡੀ ਚਲਾਉਣ ਦਾ ਬਹੁਤ ਮਜ਼ਾ ਆਉਂਦਾ ਭਾਈ। ਆਹ ਥੋੜਾ ਜਿਹਾ ਦੇਖਿਓ, ਪਾਰ ਕਰਿਓ। ਲਓ ਵੀ ਚੋਬਰੋ, ਫਾਈਨਲੀ ਆਪਾਂ ਹਿਮਾਚਲ ਚ ਐਂਟਰ ਹੋ ਗਏ ਆ ਤੇ ਇਹ ਹੈਗਾ ਵਾ ਨੂਰਪੁਰ ਵਾਲਾ ਰੋਡ, ਅੱਗੇ ਦਨੇਰੇ ਵੱਲ ਨੂੰ ਮੁੜਨਾ ਵਾ। ਰੋਡ ਟੁੱਟਾ ਹੀ ਹੋਇਆ ਭਾਈ ਲਗਭਗ ਇਹ। ਮੈਂ ਇੱਧਰ ਦੀ ਪਹਿਲੀ ਵਾਰੀ ਆਇਆ। ਕੁਛ ਕਹੋਗੇ?
ਕਹਿਣਾ ਕੀ, ਰੋਡ ਹੀ ਬੜਾ ਟੁੱਟਾ ਹੈ।
ਬਾਕੀ ਦੇਖਦੇ ਆਂ, ਡਲਹੌਜ਼ੀ ਜਾਂਦੇ ਜਾਂਦੇ ਰਾਤ ਪੈ ਹੀ ਜਾਣੀ ਆ। ਹੋਟਲ ਵਗੈਰਾ ਬੁਕਿੰਗ ਤੇ ਆਪਾਂ ਭਾਈ ਸ਼ੇਅਰ ਕਰਾਂਗੇ।
ਓਕੇ ਦੀ ਰਿਪੋਰਟ ਹੋ ਗਈ।
ਯਾਰ ਆ ਇਦਾਂ ਬਣਿਆ ਹੋਇਆ ਕੋਈ ਕਿੱਧਰੋਂ।
ਮਤਲਬ ਜਿਹੜੇ ਤੇਰੇ ਬੰਦੇ ਤੇਰੇ ਵੀਡੀਓ ਦੇਖਦੇ ਨਾ, ਆਪਣੇ ਜਿੰਨੇ ਭਰਾ ਸਾਰੇ ਹੈਗੇ ਆ, ਵੈਡਿੰਗ ਗੱਡੀਆਂ ਵਾਲੇ ਜਾਂ ਕੋਈ ਵੀ ਹੈ ਨਾ, ਆਪਣੀ ਗੱਡੀ ਦਾ ਭਰਾ ਆ, ਉਹਨੂੰ ਬੈਸਟ ਹੀ ਦਵਾਂਗੇ, ਗਿਫਟ ਦਵਾਂਗੇ ਇੱਕ ਆਪਾਂ ਉਹਨਾਂ ਨੂੰ।
ਡਨ ਭਾਈ, ਡਨ, ਡਨ।
ਉਹਨਾਂ ਗਿਫਟ ਹੋਊਗਾ।
ਲਓ ਵੀ ਗਿਫਟ, ਗਿਫਟ ਤੁਹਾਨੂੰ
ਸਰਪ੍ਰਾਈਜ਼ ਹੀ ਆ ਸਾਰਿਆਂ ਵਾਸਤੇ।
ਕੌਲੀਆਂ, ਚਮਚੇ, ਇਦਾਂ ਦੀਆਂ ਚੀਜ਼ਾਂ ਨਹੀਂ, ਵਧੀਆ ਚੀਜ਼ਾਂ।
ਵਧੀਆ ਵਧੀਆ ਮਤਲਬ ਦਵਾਂਗੇ ਉਹਨਾਂ ਨੂੰ।
ਬਾਈ ਮੌਸਮ ਚੈੱਕ ਕਰੋ ਕਿੱਦਾਂ ਦਾ ਬਣਿਆ, ਓਕੇ ਰਿਪੋਰਟ। ਉਹ ਦੇਖੋ ਉਧਰ। ਆਹ ਲੈਂਡਸਲਾਈਡ ਵਾਲਾ ਏਰੀਆ ਆ ਦੇ। ਹਜੇ ਸ਼ੁਰੂਆਤ ਆ, ਅੱਗੇ ਅੱਗੇ ਦੇਖਿਓ ਕਿੰਨੀ ਘੈਂਟ ਲੋਕੇਸ਼ਨ ਆਉਣੀ ਆ। ਗੱਲ ਹੈ ਵਾ, ਮਤਲਬ ਐਕਸਪੈਰੀਮੈਂਟ ਨਹੀਂ ਕਰੀਦਾ, ਜਿੱਧਰ ਦੀ ਆਈ ਜਾਈਦਾ ਉਧਰ ਦੀ ਜਾਣਾ ਚਾਹੀਦਾ ਭਾਈ ਵੈਸੇ ਹਨਾ। ਇੱਧਰ ਦੀ ਪਾ ਲਈ ਹੈ ਕਿਉਂਕਿ ਇੱਧਰ ਦੀ ਪਹਿਲਾਂ ਨਹੀਂ ਆਏ ਸੀਗੇ ਅਸੀਂ, ਗੱਡੀ ਇੱਧਰ ਦੀ ਪਾ ਲਈ ਆ ਨੂਰਪੁਰ ਵੱਲ ਦੀ। ਹੈਂ?
ਗੱਲ ਕਰਨ ਵਾਲੀ ਹੋ ਗਈ ਇੱਥੇ ਤੇ।
ਆਹ ਤੇ ਮੈਂ ਬਾਹਲਾ ਹੀ ਆਫ ਰੋਡਿੰਗ ਕੀਤੀ ਹੋਈ ਆ।
ਨੀਚੇ ਨੀਚੇ ਪਾ ਲਈਏ ਸਿੱਧੀ।
ਉਹ ਭਾਈ ਉਧਰ ਦੀ ਕਰ ਲੋ ਯਾਰ, ਉਹ ਖੱਤਿਆਂ ਵਿੱਚ ਦੀ ਲੈ ਜਾਂਦੇ ਆ। ਵੈਸੇ ਗੱਡੀ ਨਜ਼ਾਰਾ ਆਉਂਦਾ ਆਫ ਰੋਡਿੰਗ ਚਲਾਉਣ ਦਾ ਹਨਾ, ਪਰ ਇਹ ਥੋੜੀ ਸਾਰਾ ਹੀ ਰੋਡ ਇਦਾਂ ਆ ਜਾਵੇ ਹਨਾ, ਮਜ਼ਾ।
ये ओपी भैया, आप हमें कहाँ लेके आ गए? ऐसी टूटी फूटी सड़कों पे हमारी तो जान जोखिम में आई हुई है। वैसे आपने गाड़ी में तेल अभी तक नहीं डलाया, वहाँ पंप भी नहीं आ रहा, जंगलों में बाड़ दिया है हमें। यह तो अन्याय है प्रभु।
ਅਨਰਥ ਹੋ ਗਿਆ।
हमें जल्दी लेके चलिए जहाँ जा रहे हो, नहीं तो हमारी जान बचाओ प्रभु। ए भैया, बचाओ, मेरी नाक काट दी।
ਨਾਕ ਕੱਟ ਦੀ।
ਇੱਧਰੋਂ ਵੀ ਸੰਨੀ ਦਿਓਲ ਦਾ ਹੀ ਆਣਾ ਆ। ਉਹ ਤੂੰ ਉਹੀ ਆ ਨਾ ਲਾਹੌਰ ਦਾ ਮਸ਼ਹੂਰ ਗੁੰਡਾ, ਕਹਿੰਦੇ ਨਾਲ ਜੀ ਮੇਰੇ।
ਆ ਫੜਾਈਂ ਮਾੜਾ ਨਲਕਾ, ਫੜਾਈਂ ਮਾੜਾ। ਕੋਈ ਗੱਡੀ ਸਾਫ਼ ਰੋਡ ਤੇ ਚੜ੍ਹਨ ਦੀ ਖੁਸ਼ੀ ਚ ਭਾਈ ਹੁਣੀ ਕਹਿੰਦੇ ਖਾਣਾ ਵਾ, ਕੁਰਕੁਰੇ ਖਾਣੇ ਆ। ਇਹ ਨਹੀਂ ਭਾਈ ਯਾਰ, ਉਹ ਯਾਰ ਨਹੀਂ, ਅੰਕਲ ਚਿਪਸ ਵੀ ਲੈਣੇ ਆ। Uncle chips.
Uncle chips. ਆਹ ਵਿੱਚੋਂ ਦੋ ਤਿੰਨ ਪੈਕਟ ਦੇ ਦਿਓ ਨਾ ਇਹਨਾਂ ਨੂੰ।
ਉਹ ਆ ਆਪਣੇ ਫੇਵਰੇਟ। ਆ ਲੜੀਆਂ ਹੀ ਲੈ ਲਈਆਂ ਭਾਈ ਆਪਾਂ, ਦੁਕਾਨ ਦਕੂਨ ਉੱਥੇ ਖੋਲ੍ਹਣੀ ਆ, ਟ੍ਰੇਨ 'ਚ ਵੇਚ ਦਾਂਗੇ। ਡਨ ਹੋ ਗਿਆ। ਕੀ ਕੀ ਖਾਓਗੇ? Crispy nuts. ਤੇ ਭਾਈ ਜਿੰਨੀ ਜਲਦੀ ਇਹ ਵੀਡੀਓ ਨੂੰ 10K like ਮਿਲੂਗੇ, ਉਨੀ ਜਲਦੀ ਆਪਾਂ ਅਗਲਾ ਪਾਰਟ ਅਪਲੋਡ ਕਰਾਂਗੇ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਆ ਨੈਕਸਟ ਪਾਰਟ 'ਚ। ਧੰਨਵਾਦ, ਸਤਿ ਸ੍ਰੀ ਅਕਾਲ।